ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਮਜੀਠਾ ਸ਼ਰਾਬ ਕਾਂਡ ਮਾਮਲੇ ਵਿੱਚ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਬਹੁਤ ਦੁਖਦ ਹੈ, ਪਰ ਉਸ ਤੋਂ ਜ਼ਿਆਦਾ ਦੁਖਦ ਹੈ ਕਿ ਇੱਕ ਤਰਫ ਪੂਰੇ ਪੰਜਾਬ ਨਸ਼ੇ ਦੇ ਚਪੇਟ 'ਚ ਹੈ, ਜ਼ਹਿਰੀਲੀ ਸ਼ਰਾਬ ਦੇ ਮਾਤਮ ਦੇ ਨਾਲ ਪੂਰਾ ਏਰੀਆ ਦੁਖੀ ਹੈ। ਹਜੇ ਲਾਸ਼ਾਂ ਦੀ ਰਾਖ ਠੰਡੀ ਨਹੀਂ ਹੋਈ ਤੇ ਪੰਜਾਬ ਦੀ ਸਰਕਾਰ ਰੰਗਲਾ ਪੰਜਾਬ ਦੇ ਸੁਪਨੇ ਵੇਚਣ ਲੱਗ ਪਈ ਹੈ। ਕਿਹੜੇ ਮਿਨਿਸਟਰ ਤੇ ਕਾਰਵਾਈ ਹੋਈ, ਕਿਹੜੇ ਅਫਸਰ ਤੇ ਕਾਰਵਾਈ ਹੋਈ? ਇਹ ਕਿਹੋ ਜਿਹਾ ਰੰਗਲਾ ਪੰਜਾਬ ਹੈ? ਯੁਵਕਾਂ ਦੇ ਹੱਥ 'ਚ ਰੋਜ਼ਗਾਰ ਨਹੀਂ, ਨਸ਼ਾ ਹੈ। ਗਾਵਾਂ 'ਚ ਵਿਕਾਸ ਨਹੀਂ, ਪਿੰਡਾਂ 'ਚ ਵਿਕਾਸ ਨਹੀਂ, ਜ਼ਹਿਰੀਲੀ ਸ਼ਰਾਬ ਵੰਡੀ ਜਾ ਰਹੀ ਹੈ। ਆਮ ਆਦਮੀ ਪਾਰਟੀ ਪਹਿਲੇ ਪੰਜਾਬ ਨੂੰ ਜ਼ਹਿਰ ਮੁਕਤ ਬਣਾਏ, ਰੰਗ ਬਰੰਗੇ ਪੋਸਟਰ ਲਾਉਣ ਨਾਲ ਤੇ ਸੁਰਖੀਆਂ ਬਦਲਣ ਨਾਲ ਇਹ ਰੰਗਲਾ ਪੰਜਾਬ ਨਹੀਂ ਬਣਨਾ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਪਏਗਾ, ਪੰਜਾਬ ਦੀ ਜ਼ਮੀਨ ਨੂੰ ਬਚਾਉਣਾ ਪਏਗਾ, ਪੰਜਾਬ ਦੇ ਜੀਵਨ ਨੂੰ ਬਚਾਉਣਾ ਪਏਗਾ, ਜੀਵ ਜੰਤੂਆਂ ਨੂੰ ਬਚਾਉਣਾ ਪਏਗਾ। ਹਾਲਾਤ ਇਹ ਬਣ ਗਏ ਨੇ ਕਿ ਪੰਜਾਬ ਦਾ ਹਰ ਹਿੱਸਾ ਅੱਜ ਸਟੇਕ ਤੇ ਪਹੁੰਚ ਚੁੱਕਾ। ਕਰਜ਼ੇ 'ਚ ਪੰਜਾਬ ਡੁੱਬ ਗਿਆ, ਇੱਕ ਵੀ ਵਾਅਦਾ ਇਸ ਸਰਕਾਰ ਨੇ ਪੂਰਾ ਨਹੀਂ ਕੀਤਾ ਔਰ ਝੂਠੇ ਰੰਗਲੇ ਪੰਜਾਬ ਦੇ ਨਾਅਰੇ ਲਾ ਕੇ ਪੰਜਾਬ ਦੇ ਲੋਕਾਂ ਦਾ ਅਪਮਾਨ ਕੀਤਾ ਜਾ ਰਿਹਾ, ਅਪਮਾਨ ਕੀਤਾ ਜਾ ਰਿਹਾ।